ਬਹੁਤ ਚੰਗਾ ਲੱਗਦਾ ਜੀ। ਮੈਂ ਜਦੋਂ ਵੀ ਇੰਡੀਆ ਆਉਂਦਾ ਹਾਂ, ਅਸੀਂ ਜ਼ਰੂਰ ਇੱਥੇ ਮੱਥਾ ਟੇਕਣ ਆਉਂਦੇ ਹਾਂ ਇੱਕ ਸ਼ਰਧਾ ਤੇ ਸਤਿਕਾਰ ਦੇ ਨਾਲ, ਤੇ ਅੱਜ ਵੀ ਉਸੇ ਸ਼ਰਧਾ ਦੇ ਨਾਲ ਆਏ ਆ ਤੇ ਬਾਬੇ ਦਾ ਓਟ ਆਸਰਾ ਲੈਣ ਆਏ ਆ। ਇੱਥੋਂ ਜੋ ਹੋ ਸਕਦੀ ਉਹ ਦੁਨੀਆ 'ਚ ਕਿਤੇ ਨਹੀਂ ਹੋ ਸਕਦਾ। ਸੋ ਨਵੇਂ ਸਾਲ 'ਚ ਮੈਂ ਪਹਿਲੀ ਵਾਰੀ ਇੰਡੀਆ ਆਇਆ, ਸੋ ਮੈਂ ਬਾਬਾ ਜੀ ਦਾ ਓਟ ਆਸਰਾ ਲੈਣ ਆਇਆ। ਨਵਾਂ ਸਾਲ ਸੁੱਖ ਸਵੀਲੇ ਰਹੇ, ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ।
ਮਨ ਨੂੰ ਕਿੰਨਾ ਕੁ ਸਕੂਨ ਮਿਲਦਾ ਹੈ ਅੰਦਰ ਦਰਸ਼ਨ ਕਰਕੇ?
ਮੈਂ ਕਹਿੰਦਾ ਜੀ ਜਾਣ ਨੂੰ ਹੀ ਨਹੀਂ ਜੀ ਕਰਦਾ। ਤੁਸੀਂ ਲੱਕੀ ਆ ਜਿਹੜੇ ਤੁਸੀਂ ਇੱਥੇ ਰਹਿੰਦੇ ਹੋ ਅੰਮ੍ਰਿਤਸਰੀ ਹੋ, ਮੈਨੂੰ ਲੱਗਦਾ ਪਤਾ ਨਹੀਂ ਤੁਸੀਂ ਕੀ ਮੋਤੀ ਪੁੰਨ ਕੀਤੇ ਨੇ। ਮਤਲਬ ਮੈਂ ਅੱਗੇ ਅੱਗੇ ਕਹਿੰਦਾ ਉਹਨਾਂ ਜਿਹੜੇ ਜਿਹੜੇ ਅੰਦਰ ਸਾਡੇ ਆਪਣੇ ਜਿੰਨੇ ਵੀ ਕੰਮ ਵੀ ਕਰਦੇ ਨੇ ਹਨਾ, ਮੈਂਬਰ ਸਾਹਿਬ ਨੇ ਸਾਡੇ ਕਮੇਟੀ ਦੇ, ਵੀ ਕਿੰਨੇ ਲੱਕੀ ਨੇ। ਅਸੀਂ ਤਾਂ ਤਰਸਦੇ ਰਹਿੰਦੇ ਆ। ਐਨ ਆਰ ਆਈ ਜਿਹੜਾ ਉਹ ਹੋਰ ਵੀ ਤਰਸਦਾ, ਜਿਵੇਂ ਜਿਵੇਂ ਜਿੰਨੇ ਮੇਰਾ ਜਿੱਦਾਂ ਗੀਤ ਸੀ, ਜਿੰਦ ਮਾਹੀ ਜੇ ਚੱਲਿਓ ਪਰਦੇਸ, ਕਦੀ ਨਾ ਭੁੱਲੀ ਆਪਣਾ ਦੇਸ, ਆਪਣੀ ਬੋਲੀ ਆਪਣਾ ਭੇਸ। ਜਦੋਂ ਤੁਸੀਂ ਆਪਣੇ ਦੇਸ਼ ਤੋਂ ਆਪਣੇ ਵਤਨ ਤੋਂ ਦੂਰ ਹੁੰਦੇ ਨਾ, ਉਹ ਤੁਹਾਨੂੰ ਹੋਰ ਖਿੱਚ ਦਾ ਕੇਂਦਰ ਬਣਦਾ। ਜਿਵੇਂ ਹੁਣ ਤੁਸੀਂ ਆਪਾਂ ਦਰਬਾਰ ਸਾਹਿਬ ਦੇ ਮੱਥਾ ਟੇਕ ਸਕਦੇ ਇੱਥੇ ਆਣ ਕੇ, ਆਪਾਂ ਨਨਕਾਣਾ ਸਾਹਿਬ ਨਹੀਂ ਜਾ ਸਕਦੇ, ਤੇ ਕਿੰਨਾ ਹੀ ਸੰਗਤ ਨੂੰ ਖਿੱਚਿਆ ਕਿ ਕਿਤੇ ਕਿਤੇ ਦੋ ਵੇਲੇ ਅਰਦਾਸ ਕਰਦੇ ਹਾਂ ਆਪਾਂ। ਸੋ ਇਸੇ ਤਰ੍ਹਾਂ ਅਸੀਂ ਵੀ ਅਰਦਾਸ ਕਰਦੇ ਹਾਂ ਵੀ ਕਦੋਂ ਇੰਡੀਆ ਜਾਈਏ, ਕੋਈ ਪਲਾਨ ਬਣੇ ਤੇ ਕਦੋਂ ਜਾ ਕੇ ਅਸੀਂ ਮੱਥਾ ਟੇਕੀਏ। ਸੋ ਬਹੁਤ ਇੱਥੇ ਆਣ ਕੇ ਇਦੋਂ ਵਧੀਆ ਸ਼ਾਂਤੀ ਮੈਂ ਕਹਿੰਦਾ ਵਰਲਡ 'ਚ ਨਹੀਂ ਕਿਤੇ। ਮੈਂ ਹਮੇਸ਼ਾ ਗੱਲ ਕਹਿੰਦਾ ਕਿ ਜੇ ਜਿਉਂਦੇ ਜੀ ਕਿਸੇ ਨੇ ਸਵਰਗ ਦੇਖਣਾ, ਜਿਉਂਦੇ ਜੀ, ਮਰੇ ਤਾਂ ਪਤਾ ਨਹੀਂ ਕੀ ਇੱਥੇ ਜਾਣਾ ਤੇ ਕਿਹਨੇ ਦੇਖਿਆ ਤੇ ਕੀ ਨਹੀਂ। ਜਦੋਂ ਤੁਸੀਂ ਇੱਥੇ ਆਣ ਕੇ ਪਰਿਕਰਮਾ ਤੇ ਜਾਣ ਤੋਂ ਪਹਿਲਾਂ ਆਪਣੇ ਪੈਰ ਧੋ ਲੈਂਦੇ ਹੋ ਤੇ ਜਦੋਂ ਅੰਦਰ ਐਂਟਰ ਕਰਦੇ ਆ, ਮੈਨੂੰ ਤਾਂ ਇਹ ਲੱਗਦਾ ਵੀ ਤੁਸੀਂ ਇਦੋਂ ਵਧੀਆ ਸਵਰਗ ਹੀ ਨਹੀਂ ਹੋ ਸਕਦਾ।
ਮਹਾਰਾਜ ਕਹਿੰਦੇ ਨੇ ਕਿ ਥੋੜ੍ਹੀ ਜਿਹੀ ਆਪ ਉਦਮ ਕਰੋ, ਸਤਿਗੁਰ ਅੱਗੇ ਹੋ ਕੇ ਲੈ ਕੇ ਆਉਂਦੇ ਨੇ।
ਹਾਂ ਹਾਂ ਹਾਂ, ਬਿਲਕੁਲ ਸਹੀ ਹੈ ਜੀ। ਮੈਂ ਹੁਣ ਮਤਲਬ ਤੁਸੀਂ ਦੇਖੋ ਕਿੰਨਾ ਸ਼ਰਧਾ ਤੇ ਸਤਿਕਾਰ ਨਾਲ ਗਏ ਆ, ਲਾਈਨ 'ਚ ਖੜੇ ਆ। ਉਹ ਤੁਸੀਂ ਲਾਈਨਾਂ ਦੇ ਵਿੱਚ ਵੀ ਖੜੇ ਹੋਣਾ ਬੜਾ ਜ਼ਰੂਰੀ ਆ। ਐਂਡ ਤੁਸੀਂ ਫਿਰ ਦੇਖੋ ਬਾਬੇ ਨੇ ਆਪੇ ਹੀ ਬਣਾ ਲਈ ਜਗ੍ਹਾ ਵੀ ਤੁਸੀਂ ਇੱਥੇ ਕੀਰਤਨ ਬੈਠ ਕੇ, ਭਾਈ ਸਾਹਿਬ ਕਹਿੰਦੇ ਤੁਸੀਂ ਬੈਠ ਕੇ ਕੀਰਤਨ ਸੁਣੋ। ਸੋ ਉੱਥੇ ਬੈਠ ਕੇ ਕੀਰਤਨ ਸੁਣਨ ਦਾ ਇੱਕ ਆਪਣਾ ਹੀ ਲਹਿਦਾ ਹੀ ਜਿੱਦਾਂ ਤੁਹਾਨੂੰ ਨਾ ਸ਼ਾਂਤੀ ਮਿਲਦੀ।
ਸਰੋਤਿਆਂ ਲਈ ਨਵਾਂ ਕੀ ਆ ਰਿਹਾ?
ਆ ਮੇਰੀ ਨਵੀਂ ਫਿਲਮ ਆ ਰਹੀ ਜੀ, ਅਸੀਂ ਵਿਸਾਖੀ ਤੋਂ ਪਹਿਲਾਂ ਨਵੀਂ ਫਿਲਮ ਰਿਲੀਜ਼ ਕਰਾਂਗੇ। ਉਹਦੇ ਨਾਲ ਹੀ ਆਪਾਂ ਗੀਤ ਜਿਹੜਾ ਉਹ ਵੀ ਰੈਡੀ ਹੈ ਤੇ ਉਹਦੀ ਬਸ ਹੁਣ ਵੀਡੀਓ ਵੀਡੀਓ ਵੀ ਸ਼ੂਟ ਹੋ ਗਈ ਤੇ ਉਹਨੂੰ ਕਰਕੇ ਤਾਂ ਅਸੀਂ ਵਿਸਾਖੀ ਤੋਂ ਪਹਿਲਾਂ ਦੋ ਤਿੰਨ ਸਰਪ੍ਰਾਈਜ਼ਾਂ ਦੇਵਾਂਗੇ ਤੁਹਾਨੂੰ ਸਾਰਿਆਂ ਨੂੰ। ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ ਸਾਹਿਬ ਸਾਡੇ ਵੱਡੇ ਭਰਾ ਨੇ। ਮੈਂ ਜਦੋਂ Punjab ਚ ਆਉਂਦਾ, ਮੈਨੂੰ ਇਹ ਵੀ ਇੱਕ ਬੜੀ ਸਾਡੀ ਮੇਰੀ ਇਹ ਵੀ ਇੱਕ ਖਾਹਿਸ਼ ਹੁੰਦੀ ਹੈ ਕਿ ਜਦੋਂ ਕਹਿੰਦੇ ਨੇ ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਦਿਲ ਕਰਦਾ। ਮੇਰਾ ਗਾਣਾ ਬਹੁਤ ਤੁਸੀਂ ਪਸੰਦ ਕੀਤਾ, ਪਰ ਮੇਰਾ ਜੀ ਕਰਦਾ ਹੁੰਦਾ ਕਿ ਭਾਜੀ ਬਰਜਿੰਦਰ ਸਿੰਘ ਉਹਨਾਂ ਦੀ ਬਣਾਈ ਹੋਈ ਚਾਹ ਮੈਂ ਜ਼ਰੂਰ ਪੀਵਾਂ।
ਤੇ ਜਦੋਂ ਏਅਰਪੋਰਟ ਆਪਣੇ ਉਤਰਦੇ ਆ Amritsar ਤੋਂ, ਮੈਂ Ajit ਨੂੰ ਇਹ ਵੀ ਬਹੁਤ ਵੱਡੀ ਬੁਰੇ ਅਦਾਰਾ ਨੂੰ ਵਧਾਈ ਦੇਣੀ ਚਾਹੁੰਦਾ। ਮੇਰੇ ਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਕਿਤੇ ਬੋਰਡ ਲੱਗਿਆ ਦਿਸਦਾ, ਤੇ ਸਭ ਤੋਂ ਵੱਡੀ ਖੁਸ਼ੀ ਹੁੰਦੀ ਜਦੋਂ ਏਅਰਪੋਰਟ ਤੇ ਉਤਰਦੇ ਹੋ ਤੁਸੀਂ Amritsar, ਤੇ ਜਦੋਂ ਪੌੜੀਆਂ ਤੇ ਥੱਲੇ ਉਤਰਨ ਲੱਗਦੇ ਹੋ, ਸਾਹਮਣੇ ਬੋਰਡ ਲੱਗਿਆ Ajit ਦਾ, ਉਹ ਦੇਖ ਕੇ ਮਤਲਬ ਕਹਿੰਦੇ ਨੇ ਸ਼ਰਧਾ ਨਾਲ ਹੀ ਇੱਕ ਤਰ੍ਹਾਂ ਮਤਲਬ ਕਹਿੰਦੇ ਨੇ ਵੀ ਸਤਿਕਾਰ ਨਾਲ ਸਿਰ ਝੁਕ ਜਾਂਦਾ। ਸੋ ਬਹੁਤ ਖੁਸ਼ੀ ਆ ਤੁਸੀਂ ਮੇਰਾ ਇੰਟਰਵਿਊ ਲੈਣ ਆਏ ਇੱਥੇ, ਵਾਈਟ ਲੈਣ ਆਏ, ਸੋ ਬਹੁਤ ਧੰਨਵਾਦ।